ਇੰਨਾ ਹੀ ਹੈ ਕਿ ਮੈਂ ਜਿੰਨੇ ਵੀ ਵੋਟਰਸ ਨੇ ਆਪਣੇ ਦਿਲੋਂ ਵੋਟ ਪਾਏ, ਹਰ ਹਲਕੇ, ਹੁਸ਼ਿਆਰਪੁਰ ਦੇ ਹਰ ਹਲਕੇ ਦੇ ਵੋਲੰਟੀਅਰਸ ਜਿਨ੍ਹਾਂ ਨੇ ਆਪਣੇ ਵੱਲੋਂ ਆਪਣੇ ਦਿਲ ਦੀ ਆਵਾਜ਼ ਸੁਣ ਕੇ ਪਾਰਟੀ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਦੁਪਹਿਰ ਦੇਖੀ, ਨਾ ਉਹਨਾਂ ਨੇ ਧੁੱਪ ਦੇਖੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਬਿਨਾਂ ਕੁਝ ਸੋਚੇ ਸਿਰਫ ਪਾਰਟੀ ਦੇ ਨਾਂ ਤੇ ਤੁਰੇ ਰਹੇ ਤੇ ਜੋ ਵੋਟਸ ਪੋਲ ਹੋਏ, ਉਹ ਸਾਰੇ ਉਹਨਾਂ ਦੇ ਸਦਕੇ ਹੋਏ। ਤੇ ਇਹ ਅੱਜ ਜਿਹੜੀ ਮੀਟਿੰਗ ਬੁਲਾਈ ਹੈ, ਇਹ ਸਿਰਫ ਉਹਨਾਂ ਨੂੰ thanks ਕਰਨ ਲਈ ਬੁਲਾਈ ਹੈ ਕਿ ਮੈਂ ਸ਼ਾਇਦ ਜੋ ਕੁਝ ਉਹਨਾਂ ਨੇ ਪਾਰਟੀ ਲਈ ਕੀਤਾ, ਮੇਰੇ ਲਈ ਕੀਤਾ, ਚਾਹੇ ਉਹ ਵੋਲੰਟੀਅਰਸ ਨੇ ਪਾਰਟੀ ਦੇ ਜਾਂ ਉਹ ਵੋਟਰਸ ਨੇ, ਉਹ ਮੈਂ ਕਦੀ ਉਹਨਾਂ ਦਾ ਦੇਣਾ ਦੇ ਨਹੀਂ ਸਕਦੀ। ਤੇ ਇਹ ਪ੍ਰੋਮਿਸ ਜ਼ਰੂਰ ਕਰਦੀ ਹਾਂ ਸਾਰਿਆਂ ਦੇ ਨਾਲ ਕਿ ਹਮੇਸ਼ਾ ਹੀ ਹਰ ਵਕਤ ਉਹਨਾਂ ਦੇ ਨਾਲ ਮੈਂ ਖੜੀ ਰਵਾਂਗੀ।
ਮੈਡਮ ਜੀ, ਠੀਕ ਹੈ ਕਿ ਹੁਸ਼ਿਆਰਪੁਰ ਦੇ ਜਿਹੜੇ ਕਾਂਗਰਸ ਦੇ ਕਾਰਜਕਰਤਾ ਸੀਗੇ, ਨੇਤਾ ਸੀਗੇ, ਉਹਨਾਂ ਨੇ ਤੁਹਾਡਾ ਸਾਥ ਦਿੱਤਾ।
ਜੀ।
ਲੱਗਦਾ ਨਹੀਂ ਹੈਗਾ ਕਿ ਪੰਜਾਬ ਕਾਂਗਰਸ, ਸੈਂਟਰ ਕਾਂਗਰਸ ਦਾ ਅਗਰ ਜਿਹੜਾ ਹੈਗਾ ਸਾਥ ਜ਼ਿਆਦਾ ਮਿਲਦਾ, ਜੀ, ਤੇ ਅੱਜ ਨਤੀਜੇ ਕੁਝ ਹੋਰ ਹੁੰਦੇ?
ਨਹੀਂ, ਪਾਰਟੀ ਨੇ ਵੀ ਆਪਣੇ ਵੱਲੋਂ ਦੇਖੋ ਟਿਕਟ ਵੀ ਦਿੱਤੀ, ਜਿੰਨਾ ਸਪੋਰਟ ਉਹ ਆਪਣੇ ਵੱਲੋਂ ਕਰ ਸਕਦੇ ਸੀ, ਉਹ ਉਹਨਾਂ ਨੇ ਪੂਰੀ ਤਰੀਕੇ ਨਾਲ ਸਪੋਰਟ ਕੀਤਾ। ਜੋ ਗਾਈਡੈਂਸ ਦੀ ਲੋੜ ਸੀ, ਉਹ ਟਾਈਮ ਟੂ ਟਾਈਮ ਗਾਈਡ ਕਰਦੇ ਰਹੇ ਕਿ ਇਸ ਤਰੀਕੇ ਨਾਲ ਕਰ ਲਓ, ਇਦਾਂ ਕਰ ਲਓ, ਤੇ it's okay.
ਫਿਰ ਵੀ ਤੁਹਾਨੂੰ ਕੀ ਲੱਗਦਾ, ਲੈਪਸ ਕਿੱਥੇ ਰਹਿ ਗਿਆ? ਆਪ ਉਹਦੇ ਟਾਰਗੇਟ ਤੁਸੀਂ ਅਚੀਵ ਕੀਤਾ ਚ ਕੋਈ ਦੋ ਰਾਏ ਨਹੀਂ।
ਜੀ।
ਲੈਪਸ ਕਿੱਥੇ ਰਹਿ, ਕਮੀ ਤੁਹਾਨੂੰ ਕਿੱਥੇ ਲੱਗੀ ਕਿ ਤੁਸੀਂ ਉਹ ਟਾਰਗੇਟ ਫਾਈਨਲ ਟੱਚ ਨਹੀਂ ਕੀਤੇ?
ਸ਼ਾਇਦ ਲੜਾਈ ਬਹੁਤ ਹੀ ਜ਼ਿਆਦਾ ਵੱਡੀ ਸੀ ਤੇ I think ਜਿੰਨੇ ਪੈਸੇ ਉਹ ਲਾ ਸਕਦੇ ਸੀ ਜਾਂ ਉਹਨਾਂ ਨੇ ਲਾਏ, ਮੇਰੇ ਕੋਲ ਨਹੀਂ ਸੀ। ਮੇਰੇ ਕੋਲ ਸਾਧਨਾਂ ਦੀ ਵੀ ਕਮੀ ਸੀ ਤੇ ਤਿੰਨ ਹਲਕੇ ਸਾਡੇ ਖਾਲੀ ਪਏ ਸੀ, ਜਿੱਦਾਂ ਕਿ ਸ਼ੁਰੂ ਤੋਂ ਸਾਰੇ ਕਹਿ ਹੀ ਰਹੇ ਸੀ, ਚੱਬੇਵਾਲ ਖਾਲੀ ਹੈ, ਹੁਸ਼ਿਆਰਪੁਰ ਖਾਲੀ ਹੈ ਤੇ ਭੁਲੱਥ ਤੋਂ ਖੈਰਾ ਜੀ ਸੰਗਰੂਰ ਇਲੈਕਸ਼ਨ ਲੜ ਰਹੇ ਸੀ। ਤਿੰਨ ਹਲਕੇ ਖਾਲੀ ਪਏ ਸੀ, ਪਰ ਫਿਰ ਵੀ ਮੈਂ ਕਹਾਂਗੀ ਕਿ ਸਾਰਿਆਂ ਨੇ ਮਿਲ ਕੇ ਬਹੁਤ ਹੀ ਵਧੀਆ ਲੜਾਈ ਲੜੀ। ਅਸੀਂ ਬਿਲਕੁਲ ਟਫ ਕੰਪੀਟੀਸ਼ਨ ਉਹਨਾਂ ਨੂੰ ਦਿੱਤਾ। ਇੱਕ ਵਾਰ ਤੇ ਮੇਰੇ ਖਿਆਲ ਉਹ ਵੀ ਘਬਰਾ ਹੀ ਗਏ ਹੋਣੇ ਹੈ ਕਿ ਸ਼ਾਇਦ ਉਹ ਜੰਗ ਹਾਰ ਜਾਣਗੇ, ਬਟ ਚਲੋ ਕੋਈ ਨਹੀਂ।
ਮੈਮ, ਲੱਗਦਾ ਕਿ ਸਟਾਰ ਪ੍ਰਚਾਰਕ ਔਰ ਹਾਰ ਹੋਈ ਜਿਹੜਾ ਆਪ ਆਇਆ, ਉਹਦੀ ਵੀ ਕਮੀ ਕਿਤੇ ਨਾ ਕਿਤੇ ਰਹੀ ਅਗਰ
ਹਾਂ, ਹੋ ਸਕਦਾ ਹੈ, ਪਰ ਸਟਾਰ ਪ੍ਰਚਾਰਕ ਦਾ ਇਦਾਂ ਸੀ ਕਿ ਸਾਡੇ ਕੋਲ ਦਿਨ ਬਹੁਤ ਘੱਟ ਸੀ। ਜੇ ਅਸੀਂ ਇੱਕ ਵੱਡੀ ਮੀਟਿੰਗ ਅਰੇਂਜ ਕਰਦੇ ਤਾਂ ਇਹ ਹੋ ਸਕਦਾ ਸੀ ਕਿ 2 ਤੋਂ 3 ਦਿਨ ਜੋ ਸਾਡਾ ਵੋਲੰਟੀਅਰਸ ਨੂੰ ਮਿਲਣ ਦਾ ਜਾਂ ਹਲਕੇ ਦੇ ਵਿੱਚ ਵਿਜ਼ਿਟ ਸੀ, ਹੋ ਸਕਦਾ ਹੈ ਕਿ ਉਹ ਨਾ ਹੋ ਸਕਦੀ। ਤੇ ਸਾਰੇ ਵੋਲੰਟੀਅਰਸ ਨੇ ਵੀ ਇਸੀ ਕੰਮ 'ਚ ਜੁਟ ਜਾਣਾ ਸੀ ਕਿ ਬਈ ਰੈਲੀ ਦੀ ਤਿਆਰੀ ਕਰਨ 'ਚ ਤਾਂ ਲੋਕਾਂ ਨੂੰ ਇਕੱਠੇ ਕਰਨ 'ਚ, ਤਾਂ ਇਸ ਕਰਕੇ ਥੋੜਾ ਜਿਹਾ ਉਹ ਰਹਿ ਗਿਆ।
ਲੱਗਦਾ ਕਿ ਪੈਸਾ ਹਾਵੀ ਵੀ ਹੋਇਆ ਹੈਗਾ?
ਡੈਫੀਨੇਟਲੀ ਹੋਇਆ। ਹਰ ਪਾਸਿਓਂ ਫੋਨ ਆ ਰਹੇ ਨੇ, ਫੋਨ ਆ ਰਹੇ ਆ ਲੋਕਾਂ ਦੇ, ਤੇ ਉਹ ਇਹੀ ਕਹਿ ਰਹੇ ਕਿ ਮੈਮ, ਸਾਡੇ ਵੱਲੋਂ ਤੁਸੀਂ ਜਿੱਤ ਗਏ ਹੋ, ਤੁਸੀਂ ਇਹ ਨਾ ਸੋਚੋ, ਕਿਉਂਕਿ ਜੋ ਉਹਨਾਂ ਨੇ ਕੀਤਾ ਉਹ ਨਾ ਅਸੀਂ ਤੁਹਾਡੇ ਕੋਲੋਂ ਐਕਸਪੈਕਟ ਕਰ ਰਹੇ ਸੀ ਕਿ ਤੁਸੀਂ ਉਹ ਕਰੋ, ਠੀਕ ਹੈ, ਨਾ ਹੀ ਤੁਸੀਂ ਕਰ ਸਕਦੇ ਸੀ, ਤਾਂ ਇਸ ਕਰਕੇ ਯੈਸ।
ਗੱਲ ਕਰ ਸਕਦੇ ਜੇ ਵੋਟਰਾਂ ਨੇ ਤੇ ਸਪੋਰਟਰਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ, ਕਿਤੇ ਨਾ ਕਿਤੇ ਪੋਲੀਟੀਕਲ ਜਿਹੜੇ ਲੀਡਰ ਹੈਗੇ ਉਹਨਾਂ ਦੀ ਕਮੀ ਕੀ ਤੁਹਾਨੂੰ?
ਨਹੀਂ, ਪੋਲੀਟੀਕਲ ਲੀਡਰ, ਸਾਡੇ ਲੀਡਰਸ ਨੇ ਕੰਮ ਕੀਤਾ, ਇਸੇ ਕਰਕੇ ਸਾਰੇ ਵੋਲੰਟੀਅਰਸ ਵੀ ਕੰਮ ਕਰ ਰਹੇ ਸੀ। ਉਹਨਾਂ ਨੇ ਆਪਣੇ ਵੱਲੋਂ ਬੈਸਟ ਦਿੱਤਾ। ਸਾਰੇ ਹਲਕਿਆਂ 'ਚ ਮੇਰੇ ਪ੍ਰੋਗਰਾਮਸ ਹੋਏ ਆ, ਮੀਟਿੰਗ ਸਾਰੇ ਹਲਕਿਆਂ 'ਚ ਹੋਈ ਹੈ, ਕੋਈ ਇਦਾਂ ਦਾ ਹਲਕਾ ਨਹੀਂ ਹੈ। ਹਰ ਹਲਕੇ ਨੂੰ ਅਸੀਂ ਦੋ ਦੋ ਤਿੰਨ ਤਿੰਨ ਦਿਨ ਦਿੱਤੇ ਸੀ। ਉਹ ਦੋ ਦੋ ਤਿੰਨ ਦਿਨ ਅਸੀਂ ਸਾਰੇ ਪ੍ਰੋਪਰਲੀ ਸੈਗਰੀਗੇਟ ਕਰਕੇ ਸਾਰੇ ਪਾਸੇ ਕੀਤੇ। ਹਾਂ, ਬਟ ਫਿਰ ਵੀ ਕਿਉਂਕਿ ਸਾਡੇ ਕੋਲ ਟਾਈਮ ਘੱਟ ਸੀ, ਏਰੀਆ ਬਹੁਤ ਜ਼ਿਆਦਾ ਵੱਡਾ ਸੀ। ਦੇਖੋ, ਆਲਮੋਸਟ 2000 ਪਿੰਡ, 2000 ਪਿੰਡ, ਸ਼ਹਿਰ ਵੱਖਰੇ, ਠੀਕ ਹੈ ਨਾ? ਹੁਸ਼ਿਆਰਪੁਰ ਸੈਪਰੇਟ ਹੋ ਗਿਆ, ਫਗਵਾੜੇ ਦਾ ਸ਼ਹਿਰ ਸੈਪਰੇਟ ਹੋ ਗਿਆ, ਤੇ ਇਹ ਕਵਰ ਹੋਣਾ ਇੰਨੇ ਦਿਨਾਂ 'ਚ ਬਹੁਤ ਡਿਫਿਕਲਟ ਹੈ। ਕੋਸ਼ਿਸ਼ ਕੀਤੀ ਕਿ ਜਿੱਥੇ ਤੱਕ ਪਹੁੰਚ ਸਕੀਏ ਪਹੁੰਚੀਏ, ਪਰ ਫਿਰ ਵੀ ਏਰੀਆ ਕਾਫੀ ਰਹਿ ਗਿਆ। ਇਹ ਗਲਤੀ ਇਹ ਮਤਲਬ ਸਾਡੇ ਵੱਲੋਂ।
ਮੈਨੂੰ ਲੱਗਦਾ ਨਹੀਂ ਜਿੱਦਾਂ ਜਿਸ ਤਰੀਕੇ ਨਾਲ ਹੁਸ਼ਿਆਰਪੁਰ 'ਚ ਵੀ ਕੋਈ ਹਲਕਾ ਇੰਚਾਰਜ ਨਹੀਂ ਹੈਗਾ, ਚੱਬੇਵਾਲ ਜੀ ਨੂੰ ਜਿਹੜੀ ਕਮੀ ਆਉਂਦੀ ਤੁਸੀਂ ਤੇ ਕਾਂਗਰਸ ਨੂੰ ਇੱਥੇ ਇੱਕ ਮੰਥਨ ਕਰੇਗੀ ਜ਼ਰੂਰ ਚੱਬੇਵਾਲ?
ਹਾਂ, ਡੈਫੀਨੇਟਲੀ। ਉਹਨਾਂ ਨੇ ਰਿਜ਼ਲਟ ਵੀ ਦੇਖ ਲਿਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਵਰਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਇੱਥੇ ਕੋਈ ਨਾ ਕੋਈ ਹੁੰਦਾ ਸਾਂਭਣ ਵਾਲਾ ਤੇ ਸ਼ਾਇਦ ਜੋ ਲਾਸ ਸਾਨੂੰ ਹੋਇਆ ਉਹ ਪਿਕਅਪ ਹੋ ਜਾਣਾ ਸੀ ਸਾਡਾ, ਉਹ ਕਵਰ ਹੋ ਜਾਣਾ ਸੀ।
ਕਿਉਂਕਿ ਚੱਬੇਵਾਲ 'ਚ ਦੁਬਾਰਾ ਇਲੈਕਸ਼ਨ ਵੀ ਜਿਹੜੇ ਹੋਣੇ ਆ, ਉਸ ਤਰੀਕੇ ਨੂੰ ਵੀ ਤੁਹਾਨੂੰ ਦੇਖਣਾ ਪਏਗਾ ਜੀ।
ਬਿਲਕੁਲ, ਬਿਲਕੁਲ, ਉਹਦੇ ਵਾਲੇ ਬਾਰੇ ਜ਼ਰੂਰ ਸੋਚਿਆ ਜਾਏਗਾ ਤਾਂ ਉਹ ਦੇਖਿਆ ਵੀ ਜਾਏਗਾ, ਬਿਲਕੁਲ।
ਤੁਸੀਂ ਮੰਨਦੇ ਹੋ ਕਿ ਧੜੇਬੰਦੀ ਕਰਕੇ ਕਾਂਗਰਸ ਆ ਗਈ?
ਧੜੇਬੰਦੀ ਕਿੱਥੇ ਦਿਸੀ ਹੁਣ ਤੁਹਾਨੂੰ?
ਅਲੱਗ-ਅਲੱਗ ਹੁੰਦਾ, ਜੋ ਵੀ ਕਾਂਗਰਸ ਵਿੱਚ ਹੈਗੀ ਹੈ, ਸਾਰੇ ਅਲੱਗ-ਅਲੱਗ ਤੁਰੇ ਹੋਏ।
ਤਾਂ ਇੱਥੇ ਵੀ ਸਾਰੇ ਬੈਠੇ ਹੋਏ ਆ ਇਕੱਠੇ, ਸਾਰੇ ਹਲਕਿਆਂ 'ਚ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕੀਤਾ। ਇੱਕ ਜਗ੍ਹਾ ਦੱਸ ਦਿਓ ਜਿੱਥੇ ਧੜੇਬੰਦੀ ਹੋਈ। ਨਹੀਂ, ਧੜੇਬੰਦੀ ਵਰਗੀ ਕੋਈ ਵੀ ਚੀਜ਼ ਇਸ ਇਲੈਕਸ਼ਨ 'ਚ ਸਾਹਮਣੇ ਨਹੀਂ ਆਈ। ਸਾਰਿਆਂ ਨੇ ਕੰਮ ਕੀਤਾ, ਐਵਰੀਬਾਡੀ।
ਆਪਣਾ ਹੁਣ ਫਿਊਚਰ ਪਲਾਨ ਹੈ ਕੋਈ ਅੱਗੇ ਰਾਜਨੀਤੀ ਦੇ ਉੱਪਰ?
ਫਿਊਚਰ ਪਲਾਨ ਹੁਣ ਦੇਖੋ, ਸਾਰਿਆਂ ਨਾਲ ਬੈਠੇ ਆ ਤੇ ਇਸੇ ਤਰੀਕੇ ਨਾਲ ਚੱਲਣਾ ਹੈ। ਲੋਕਾਂ ਦਾ ਪਿਆਰ ਜੋ ਮਿਲਿਆ ਨਾ, ਉਹਨੂੰ ਮੈਂ ਮਤਲਬ ਰਿਜੈਕਟ ਨਹੀਂ ਕਰ ਸਕਦੀ, ਛੱਡ ਨਹੀਂ ਸਕਦੀ ਪਿੱਛੇ। ਲੋਕਾਂ ਦੇ ਵਿੱਚ ਹੀ ਰਹਾਂਗੀ, ਲੋਕਾਂ ਦੇ ਨਾਲ ਰਹਾਂਗੀ। ਇਹਨਾਂ ਸਾਰਿਆਂ ਨੇ ਵੀ ਬਹੁਤ ਪਿਆਰ ਦਿੱਤਾ, ਬਿਨਾਂ ਕੋਈ ਮਤਲਬ ਜਿੱਦਾਂ ਆਰਡਰਸ ਦੇ ਆਪੇ ਹੀ ਦੌੜੇ ਰਹੇ ਸਾਰੇ, ਤੇ ਇਹਨਾਂ ਦੇ ਨਾਲ।
ਨਹੀਂ ਬੈਠੇਗੀ?
Yamini Gomar ਹੁਣ ਘਰ ਨਹੀਂ ਬੈਠੇਗੀ।
ਮੈਡਮ, ਜੇ ਆਪਾਂ ਦੂਜੇ ਕੈਂਡੀਡੇਟ ਦੀ ਗੱਲ ਕਰਦੇ ਹਾਂ, ਹਾਲਾਂਕਿ ਮੰਤਰੀ ਉਹਨਾਂ ਦੇ ਸੀਗੇ, ਸਰਕਾਰ ਉਹਨਾਂ ਦੀ ਸੀਗੀ, ਫਿਰ ਵੀ ਉਹ
ਲੋਕਾਂ ਦਾ ਪਿਆਰ, ਲੋਕਾਂ ਨਾਲ ਜੁੜਾਵ। ਮੈਂ ਤਾਂ ਬਾਰ-ਬਾਰ ਕਿਹਾ ਕਿ ਮੈਂ ਕੋਸ਼ਿਸ਼ ਕੀਤੀ ਲੋਕਾਂ ਨਾਲ ਜੁੜਨ ਦੀ, ਤੇ ਜਿੱਥੇ ਜਿੱਥੇ ਵੀ ਪਹੁੰਚ ਸਕੀ ਉੱਥੋਂ ਉੱਥੋਂ ਰਿਜ਼ਲਟ ਬਹੁਤ ਵਧੀਆ ਮਿਲਿਆ। ਜਿੰਨੇ ਵੀ ਲੋਕਾਂ ਨੂੰ ਮੈਂ ਟੱਚ ਕੀਤਾ, ਮੇਰੇ ਖਿਆਲ ਉਹਨਾਂ ਨੇ ਤਾਂ ਵੋਟਾਂ ਪਾਈਆਂ ਪਾਈਆਂ, ਪਰ ਜਿੱਥੇ ਤੱਕ ਆਵਾਜ਼ ਵੀ ਗਈ, ਉਹਨਾਂ ਲੋਕਾਂ ਨੇ ਵੀ ਦੂਸਰਿਆਂ ਕੋਲੋਂ ਸੁਣ ਕੇ ਵੋਟ ਕੀਤੀ। ਤੇ that means ਕਿ ਲੋਕ ਸਮਝਦੇ ਆ, ਬਟ ਇੱਕ ਕਮੀ ਸ਼ਾਇਦ ਰਹਿ ਗਈ ਥੋੜੀ ਟਾਈਮ ਦੀ ਕਿ ਮੈਂ ਉਹ ਟਾਈਮ ਕਵਰ ਅਪ ਨਹੀਂ ਕਰ ਸਕੀ, ਜਿੰਨੇ ਲੋਕਾਂ ਨੂੰ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲ ਸਕੀ, ਤੇ ਸ਼ਾਇਦ ਇਹ ਵੀ ਘਾਟਾ ਨਹੀਂ ਹੋਣਾ ਸੀ।
ਮੈਡਮ, ਕੰਪੇਨਿੰਗ ਤੇ ਜਾਂਦੇ ਸੀਗੇ, ਆਮ ਲੋਕਾਂ ਦਾ ਕਿਹੋ ਜਿਹਾ ਪਿਆਰ Yamini Gomar ਨੂੰ ਮਿਲਦਾ ਸੀ?
ਠੀਕ ਹੈ।
ਹਰ ਤਰੀਕੇ ਦੇ ਨਾਲ। ਲੋਕ ਫੜ ਕੇ ਆਪਣੇ ਕੋਲ ਬਿਠਾ ਲੈਂਦੇ ਸੀ ਮੀਟਿੰਗ ਖਤਮ ਹੋਣ ਤੋਂ ਬਾਅਦ ਤੇ ਆਪਣੀਆਂ ਪ੍ਰੋਬਲਮਸ ਡਿਸਕਸ ਕਰਨ ਲੱਗ ਜਾਂਦੇ ਸੀ ਕਿ ਬਈ ਇਹ ਇਹ ਪ੍ਰੋਬਲਮਸ ਹੈ। ਉਹ ਇਹ ਨਹੀਂ ਕਹਿੰਦੇ ਸੀ ਕਿ ਬਈ ਕੁਝ ਕਰੋ। ਉਹਨਾਂ ਨੂੰ ਗੱਲ ਕਰਨਾ ਮੇਰੇ ਨਾਲ ਵਧੀਆ ਲੱਗਦਾ ਸੀ ਤੇ ਨਾਲ ਉਹ ਸੋਲਿਊਸ਼ਨਸ ਵੀ ਦੱਸਦੇ ਸੀ ਵੀ ਇਹ ਪ੍ਰੋਬਲਮ ਆ, ਜੇ ਤੁਸੀਂ ਇਦਾਂ ਕਰੋਗੇ ਇਹ ਠੀਕ ਹੋ ਜਾਏਗਾ। ਤੇ ਇੱਕ ਵਾਅਦਾ ਹਰ ਜਗ੍ਹਾ ਜਿੱਥੇ ਵੀ ਮੈਂ ਗਈ, ਲੋਕਾਂ ਨੇ ਇੱਕ ਵਾਅਦਾ ਮੇਰੇ ਕੋਲੋਂ ਜ਼ਰੂਰ ਲਿਆ। ਉਹ ਕਹਿੰਦੇ, ਜਦੋਂ ਤੁਸੀਂ ਜਿੱਤ ਜਾਓਗੇ ਨਾ, ਸਾਨੂੰ ਮਿਲਣ ਜ਼ਰੂਰ ਆਇਓ। ਠੀਕ ਹੈ, ਤਾਂ ਚਲੋ ਬੇਸ਼ੱਕ ਮੈਂ ਨਹੀਂ ਜਿੱਤੀ, ਬਟ ਫਿਰ ਵੀ ਅਸੀਂ ਇਹੀ ਪਲਾਨ ਕਰ ਰਹੇ ਸੀ ਕਿ ਅਸੀਂ ਹੁਸ਼ਿਆਰਪੁਰ ਤੋਂ ਹੀ ਸ਼ੁਰੂ ਕਰਨਾ ਹੈ। ਸ਼ਾਇਦ ਅੱਜ ਹੀ ਅਸੀਂ ਐਟਲੀਸਟ ਮਾਰਕੀਟ ਜਾ ਕੇ, ਜਿੰਨਾ ਮਾਰਕੀਟ ਅਸੀਂ ਕਵਰ ਕੀਤੀ ਸੀ, ਅਸੀਂ ਕੋਸ਼ਿਸ਼ ਕਰਾਂਗੇ ਉਨੇ ਲੋਕਾਂ ਤੱਕ ਜਾ ਕੇ ਉਹਨਾਂ ਨੂੰ thanks ਕਰ ਸਕਾਂ। ਤੇ ਜਿੱਥੇ ਤੱਕ ਮੈਂ ਇਕੱਲੀ ਵੀ ਜਾਵਾਂਗੀ, ਮੈਂ ਮਾਰਕੀਟ ਵੀ ਗਈ, ਕੱਲ੍ਹ ਵੀ ਗਈ, ਪਰਸੋਂ ਵੀ ਇਕੱਲੀ ਘੁੰਮ ਰਹੀ ਹਾਂ, ਤੇ ਕੋਸ਼ਿਸ਼ ਕਰਾਂਗੀ ਜਿੰਨੇ ਲੋਕਾਂ ਤੱਕ ਪਹੁੰਚ ਸਕਾਂ, ਵਾਪਸ ਪਹੁੰਚ ਕੇ ਉਹਨਾਂ ਨੂੰ thanks ਜ਼ਰੂਰ ਕਰਾਂ, ਕਿਉਂਕਿ ਉਹਨਾਂ ਨੇ ਜ਼ਰੂਰ ਵੋਟ ਪਾਈ ਹੈ।